ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮੇਰਾ ਅੱਜ ਦਾ ਟੌਪਿਕ ਇਹ ਹੈ ਕਿ ਨਾਮ ਦੀ ਮਹਿਮਾ ਕਿੱਥੇ ਤੱਕ ਹੁੰਦੀ ਹੈ। ਗੁਰਬਾਣੀ ਵਿੱਚ ਲਿਖਿਆ ਗਿਆ ਹੈ ਕਿ ਜਹ ਮੁਸ਼ਕਲ ਹੋਵੇ ਅਤਿ ਭਾਰੀ, ਹਰ ਕਾ ਨਾਮ ਖਿਨ ਮਾਹਿ ਉਧਾਰੀ। ਕੇਵਲ ਨਾਮ ਦੀ ਮਹਿਮਾ ਜਿੱਥੇ ਕਿਸੇ ਦੀ ਵੀ ਪਹੁੰਚ ਨਹੀਂ ਹੁੰਦੀ, ਨਾਮ ਦੀ ਮਹਿਮਾ ਹੈ ਉੱਥੇ ਤੱਕ ਹੁੰਦੀ ਹੈ। ਜਿਸ ਥਾਂ ਤੇ ਨਾਮ ਦਾ ਪਹਿਰਾ ਚੱਲਦਾ ਹੈ, ਉਸ ਥਾਂ ਤੇ ਹੋਰ ਕੁਝ ਨਹੀਂ ਚੱਲਦਾ। ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ। ਲੋਕ ਕਹਿੰਦੇ ਹਨ ਕਿ ਅਸੀਂ ਨਾਮ ਜਪਦੇ ਹਾਂ, ਪਰ ਸਾਡੇ ਤੇ ਕੰਮ ਨਹੀਂ ਬਣਦੇ। ਪਰ ਗੁਰੂ ਜੀ ਨੇ ਇਹ ਪੰਕਤੀ ਇਸ ਲਈ ਲਿਖੀ ਹੈ ਕਿ ਲੋਕ ਕਿਵੇਂ ਨਾਮ ਜਪਦੇ ਹਨ। ਲੋਕ ਮਨਮੁਖ ਹੋ ਕੇ ਨਾਮ ਜਪਦੇ ਹਨ, ਗੁਰਮੁਖ ਹੋ ਕੇ ਨਾਮ ਨਹੀਂ ਜਪਦੇ। ਭਾਵ ਮਨਮੁਖ ਉਹ ਹੁੰਦੇ ਹਨ ਕਿ ਜੋ ਪਾਠ ਕਰਦੇ ਹਨ ਪਰ ਪਰਮਾਤਮਾ ਤੇ ਵਿਸ਼ਵਾਸ ਨਹੀਂ ਰੱਖਦੇ, ਉਹ ਆਪਣੇ ਮਨ ਦੀ ਮਰਜ਼ੀ ਕਰਦੇ ਹਨ। ਤੇ ਗੁਰਮੁਖ ਉਹ ਹੁੰਦੇ ਹਨ ਜੋ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਵੀ ਆਪਣਾ ਸਮਾਂ ਲੰਘਾਉਂਦੇ ਹਨ, ਕਿ ਪਰਮਾਤਮਾ ਦੇ ਕਹੇ ਤੇ ਹੀ ਸਬਰ ਕਰਦੇ ਹਨ ਕਿ ਕਿਸੇ ਨਾ ਕਿਸੇ ਦਿਨ ਸਾਡਾ ਕੰਮ ਜ਼ਰੂਰ ਬਣੇਗਾ। ਸੋ ਸਾਨੂੰ ਸਾਰਿਆਂ ਨੂੰ ਗੁਰਮੁਖ ਬਣਨਾ ਚਾਹੀਦਾ ਹੈ, ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ, ਕਿਉਂਕਿ ਕਿਤੇ ਨਾ ਕਿਤੇ ਸਾਡੇ ਆਉਣ ਵਾਲੇ ਸਮੇਂ ਲਈ ਪਰਮਾਤਮਾ ਨੇ ਬਹੁਤ ਕੁਝ ਵਧੀਆ ਸੋਚ ਕੇ ਰੱਖਿਆ ਹੁੰਦਾ ਹੈ। ਜਿੱਥੇ ਜਿੱਥੇ ਸਾਡਾ ਦਾਣਾ ਪਾਣੀ ਹੁੰਦਾ ਹੈ, ਪਰਮਾਤਮਾ ਸਾਨੂੰ ਉੱਥੇ ਉੱਥੇ ਹੀ ਭੇਜਦੇ ਹਨ। ਸੋ ਜੇਕਰ ਤੁਹਾਨੂੰ ਮੇਰੀ ਵੀਡੀਓ ਬਹੁਤ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।